ਕਿ ਬਾੜੀ ਹੁਣੇ ਚੌਂਜਰ ਅੱਗੇ ਤੁਹਾਡਾ ਲਾਦਣਾ ਇਨਸਾਬ ਦਾ ਮਿਲਣਾ ਚਾਹੀਦਾ ਆ ਆ ਜਿਹੜਾ ਜੀ ਦੋਸ਼ੀ ਘਰੇ ਬੈਠੇ ਉਹਨੂੰ ਖਾ ਦੇ ਕੇ ਮਾਰਿਆ ਐਸ ਐਚਓ ਸਾਹਿਬ ਦੇ ਸਾਹਮਣੇ ਆਨੇ ਮਨੋਏ ਕਰ ਮੰਨੀ ਆ ਕਿ ਮੈਂ ਦੋਸ਼ੀ ਜੋ ਮੈਂ ਮਾਰਿਆ ਜੋ ਉਹਨਾਂ ਖਾ ਦੇ ਕੇ ਮਾਰੀ ਕਿੰਦੇ ਦੋ ਮਹੀਨੇ ਹੋਏ ਹੈ ਬੇਟੀ ਦੇ ਵਿਆਹ ਕੀਤੇ ਨੇ ਹਾਲੇ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਸਤਿ ਸ੍ਰੀ ਅਕਾਲ ਸਾਹਿਬ ਅਜੇ ਵੀ ਆਂਦਾ ਵੀ ਨਹੀਂ ਇਹ ਇਹ ਵਦੀਸ਼ ਕਰਨੀ ਹੈ ਦੱਸੋ ਗਾਲੇਤਰਾ ਜੀ ਇਹ ਸਾਨੂੰ ਕੱਲਾ 5 ਵਜੇ ਫੋਨ ਆਇਆ 2:30 ਨੇ ਸਾਰੀ ਮਰਚ ਹੋ ਗਈ ਬੜੀ ਕੋਲ ਤੁਹਾਨੂੰ ਇਹਨੇ ਆਖਿਆ ਵੀ ਕੁੜੀ ਗੋਮ ਹੋ ਗਈ ਪਰ ਜਦੋਂ ਜਾ ਕੇ ਉੱਥੇ ਸਾਰੇ ਸਾਰੇ ਨਗਰ ਵਾਲੇ ਅਜੇ ਤੱਕ ਦੋਸ਼ੀ ਘਰੇ ਬੈਠੇ ਨੇ ਇਹਨਾਂ ਨੇ ਕਿ ਪੁਲਿਸ ਨੇ ਇੱਥੇ ਕੋਈ ਨਾ ਕਿ ਗ੍ਰਿਫਤਾਰੀ ਕਰਨੇ ਆ ਕਿ ਇਨਸਾਫਦਾਨ ਮਿਲਣਾ ਚਾਹੀਦਾ ਆ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਆਹ ਡੈੱਡ ਬਡੀ ਹੁਣੇ ਚੌਂਚਰ ਅੱਗੇ ਧਰਾਂ ਲਾ ਦੇਣਾ ਇਹ ਪੁਛ ਦੀ ਢਿੱਲੇ ਪੁਜਾਰੀ ਕਰਕੇ ਇਹ ਕਿ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਥੇ ਵੇਖਿਆ ਵੀ ਜਦੋਂ ਅਸੀਂ ਕੁੜੀ ਦੀ ਕੰਡੀਸ਼ਨ ਵੇਖੀ ਆ ਤੇ ਕੁੜੀ ਦੇ ਮਤਲਬ ਜਿਹੜੀ ਡੈਥ ਆ ਇਤਰਾ ਨਹੀਂ ਹੋਈ ਉਹ ਇਹਨਾਂ ਕੁੜੀ ਦੀ ਡੈਥ ਜਿਹੜੀ ਆ ਉਹ ਇਹਨਾਂ ਉਹਨੂੰ ਖਾ ਦੇ ਕੇ ਮਾਰਿਆ ਉਹ ਤਸੀਰਤ ਹੈ ਫਿਰ ਇਹ ਵੱਡੀ ਗੱਲ ਇਹ ਤੇ ਜਿਹੜਾ ਦੋਸ਼ੀ ਉਹ ਕਹਿੰਦਾ ਕਿ ਮੈਂ ਮਾਰਿਆ ਮੇਰੇ ਤੇ ਜੋ ਕਰਨਾ ਪਰਚਾ ਕਰਦਾ ਮੇਰੇ ਤੇ ਕਰ ਦੋ ਐਸਐਚਓ ਸਾਹਿਬ ਦੇ ਸਾਹਮਣੇ ਉਹਨੇ ਇਹ ਗੱਲ ਮੰਨੀ ਆ ਕਿ ਮੈਂ ਦੋਸ਼ੀ ਜੋ ਮੈਂ ਮਾਰਿਆ ਜੋ ਤੁਸੀਂ ਜੋ ਪਰਚਾ ਕਰਾਇਆ ਤੇ ਪੁਲਿਸ ਤਾਂ ਵੀ ਨਾ ਉਭੜ ਲਈ ਸਾਡੀ ਇਹ ਮੰਗਿਆ ਕਿ ਜੇ ਹਾਂ ਨਹੀਂ ਦੋਸ਼ੀਆਂ ਨੂੰ ਇਹ ਗਰਤਾ ਕਰਦੀ ਪੁਲਿਸ ਉਹਨਾਂ ਚ ਨਹੀਂ ਨਾਸੰਸਕਾਰ ਕਰਨਾ ਜੋ ਨਾ ਟੱਡ ਟੱਡ ਬਾਰੀ ਚੁਕੜੀ ਚੁਕ ਦੇ ਵਿੱਚ ਪਤਾ ਨਹੀਂ ਮੈਂ ਤੇ ਜੇ ਹੁਣੇ 10 15 ਮਿੰਟ ਹੋਏ ਦੁਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੋ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਕਿਦਾਂ ਕਿਦਾਂ ਕੀ ਲੱਗਾ ਕੀਦਾਂ ਹੋਈ ਇਹਦਾ ਤਰੀਕਾ ਤੁਸੀਂ ਅਜੇ ਤਿਕਾ ਵੇਖਿਆ ਨਹੀਂ ਦੱਸਦੇ ਕਹਿੰਦੇ ਉਹਨਾਂ ਸਾਹ ਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਇਹਦਾ ਨਾਮ ਲਖਵਿੰਦਰ ਕੌਰ ਤੇ ਜਿਹੜੀ ਡੈੱਥ ਹੋਈ ਲੜਕੀ ਦਾ ਕਿਹਨਾਸ ਉਹਦਾ ਨਾਮ ਰਮਨਦੀਪ ਕੌਰ ਕੀ ਲੱਗਦੀ ਤੁਹਾਡੀ ਪਨੇਵੀ ਜੇ ਅੱਛਾ ਕੀ ਗੱਲ ਹੋਈ ਹੈ ਸਾਰੇ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਹੈ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਇਕੱਲੀ ਆ ਵਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਇਹਦੀ ਆ ਹਾਲਤ ਹੋ ਗਈ ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਨੂੰ ਬੁਝਰ ਗਈ ਏ ਕੀ ਗੱਲ ਹੋਈ ਆ ਲੜਕੀ ਦੀ ਦਾਤ ਹੋਈ ਆ ਹਾਂਜੀ ਕੀ ਲੱਗਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨੀ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ ਕਿੰਨਾ ਟਾਈਮ ਹੋ ਦੋ ਮਹੀਨੇ ਹੋ ਗਏ ਜੀ 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਨਹੀਂ ਸਰ ਇਹੋ ਜੀ ਕੋਈ ਮੰਗ ਨਹੀਂ ਹਾਂਜੀ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਸਾਡੀ ਬੱਚੀ ਵੇਖੋ ਉਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ ਸਹੀ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇਹ ਇੱਕ ਡਰਾ ਹੋਈ ਆ ਦੋ ਮਹੀਨੇ ਹੋਏ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਪੱਤੇ ਸੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਕਿੰਦੇ ਵੀ ਮਾਤ ਗੋਮੋ ਗਈ ਆ ਪਰ ਜਦੋਂ ਸਾਰੇ ਨਕਦਿਆ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੀ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਹਨਾਂ ਥਾ ਲੈ ਲਿਆ ਥਾ ਲੈਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਤੇ ਜਿਤਨਾ ਜਾ ਕੇ ਵੜਦੇ ਵੇਖਿਆ ਵੀ ਇੱਥੋਂ ਥਾ ਲੈ ਉਹ ਚਾਈ ਵੀ ਇੰਨੀ ਜਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਸਾਡਾ ਹੱਥ ਨਹੀਂ ਪਹੁੰਚਦਾਉਤੇ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁਸੇ ਪਏ ਜਾਂਦੇ ਮਤਲਬ ਇਹਨਾਂ ਇੱਦਾਂ ਤਸੱਦ ਦੇ ਨਾਲ ਉਹਦੇ ਬੇ ਕੋ ਰਹਿਮੀ ਨਾਲ ਉਹਦਾ ਬਿਕਾਤ ਰੋ ਆਇਆ ਤੋ ਕੀਤਾ ਆ ਤੇ ਦੂਸਰੀ ਗੱਲ ਪੁਲਿਸ ਦੀ ਇਹ ਟੈ ਲਗ ਜਾਰੀ ਕਿ ਜੋ ਮੰਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਸਚੂ ਸਾਹਿਬ ਇਹ ਵੀ ਆਂਦਾ ਵੀ ਨਹੀਂ ਇਹ ਇਹ ਤਵਦੀਸ਼ ਕਰਨੀ ਹੈ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ ਭਾਜੀ ਉਹ ਸਰੇ ਆਮ ਦਿਸਣ ਰਿਹਾ ਉਹਦੇ ਗੱਲ ਤੇ ਜਦੋਂ ਆ ਬਖਵਾ ਅੰਦਰ ਪੋਸਟ ਵਾਲੇ ਲਾਸ ਪਈ ਆ ਉੱਜਾ ਕੇ ਵੇਖੋ ਨਿਸ਼ਾਨ ਆਇਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਜਿਹੜਾ ਅਸੀਂ ਅਸੇ ਚੌਂਚ ਜੇ ਨਾ ਢਿਲਕ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਜਿਹੜੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਦਾ ਸਾਨੂੰ ਇਨਸਾਫ ਦੀ ਮੰਗ ਨਾ ਸਾਰੀ ਪੂਰੀ ਹੋਈ ਦੋਸ਼ੀ ਆਏ ਦੀਏ ਘਰ ਬਿਠਿਆਈ ਤੇ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐ ਐਸਚੋ ਸਾਹਿਬ ਨੇ ਅਹੀਂ ਸਾਹਮਣੇ ਕਹਿੰਦੇ ਰਿਹਾ ਵੀ ਦੋਸ਼ੀ ਮੰਨਣਾ ਡੈਨੂ ਲਾਗੇ ਭਾ ਲੋ ਫਾਇਰਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਆਸ ਨਹੀਂ ਉਹਨਾਂ ਆਇਆ ਫਿਰਤਾ ਹੀ ਨਹੀਂ ਪੀਤੀ ਚੌਕੀ ਦੇ ਕੋਲ ਕਾਰਿਆ ਚੌਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਦਾ ਚੌਕੀ ਤੋਂ ਜਾਂਦਾ ਤੇ 3 ਮਿੰਟ ਦਾ ਸਾਰਾ ਦੱਸੋ ਇਹ ਤੋਂ ਵੱਡੀ ਪੁਲਸੀ ਕਿਨੀ ਟੇ ਲੱਗੀ ਜਾ ਰਹੀ ਹੈ ਜੀ ਠੀਕ ਹੈ ਕੀ ਨੇ ਜਿਹੜਾ ਵਾ ਸਾਹ ਜਿਹਾ ਜਿਹਾ ਇਹਨਾਂ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪੀਟਲ ਤੋਂ ਵੀ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ ਜਿਹਨੇ ਫਾਲ ਆਲਿਆ ਤੇ ਉਹ ਜਿਹੜੀ ਲਾਜ ਹਸਪਤਲ ਵਿੱਚ ਜਿਹੜੀ ਜੋ ਦੋ ਦੋ ਸੀਸੇ ਮੌਕੇ ਤੇ ਆਏ ਆ ਤੇ ਬਰੋਡਾ ਡੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਥੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ ਅੱਜ ਤਾਰੀਖ ਸਰ ਕੀ ਦੀ ਪਈ ਹੈ ਜੀ ਲੜਕੇ ਦੀ ਨਹੀਂ ਅਜੇ ਗੱਫਤਰੀ ਨਹੀਂ ਪਈ ਅੱਜ ਪੁਸਤਕ ਨੂੰ ਕਰ ਰਹੇ ਲੱਗੇ ਆ ਬਾਅਦ ਪੋਸਟਮਾਰਟਮ ਦਾ ਪਰਿਵਾਰਿਕ ਨੰਬਰ ਕੀ ਚੱਲ ਰਿਹਾ ਜੀ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਵੀ ਉਹਦੇ ਘਰ ਘਰੇ ਲੋਕ ਰਿਸ਼ਨਦਾ ਸੀਗਾ ਘਰੇ ਲੋਕ ਰਿਸ਼ਤ ਤੋਂ ਤਾਂ ਆਣ ਕੇ ਉਹਨੇ ਜਾਨੀ ਕਿ ਇਹ ਜਿਹੜਾ ਖੌਫਾਬ ਜਿਹੜਾ ਆਪਣਾ ਕੰਮ ਚੁੱਕਿਆ ਜਿੰਦਾ ਦੀ ਮਦਦ ਜਿਹੜਾ ਲੜਕਾ ਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟ ਘਟਨਾ ਨੂੰ ਨਹੀਂ ਇਹ ਜੋ ਅਰੈਸਟ ਨਹੀਂ ਕੀਤਾ ਜੀ ਆਪਾਂ ਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸਨੇ ਇਹ ਚੀਜ਼ ਮੰਨੀ ਹੈ ਨਹੀਂ ਨਹੀਂ ਇਹ ਜੇ ਨਹੀਂ ਆਪਾਂ ਜਿੰਦਾਂ ਕ੍ਰੈਸਟਿੰਗ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਰ ਸਕਦੇ ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀਓ ਕੀ ਜਿੰਦਾਂ ਕਰ